ਇਸ ਵੇਲੇ ਅਸੀਂ ਮੌਜੂਦ ਹਾਂ Harike Barrage ਦੇ ਉੱਤੇ, ਜਿੱਥੇ ਸਤਲੁਜ ਅਤੇ ਬਿਆਸ ਦਰਿਆ ਦਾ ਸੰਗਮ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਹ Harike Barrage ਹੈ, ਜਿੱਥੇ ਆ ਪਹਾੜਾਂ ਤੋਂ, ਡੈਮਾਂ ਤੋਂ ਪਾਣੀ ਛੱਡਿਆ ਗਿਆ। ਜੇ ਗੱਲ ਕੀਤੀ ਜਾਵੇ ਅੱਜ ਇੱਕ ਲੱਖ ਛਿਆਸੀ ਹਜ਼ਾਰ ਕਿਊਸਕ ਜਿਹੜਾ ਪਾਣੀ ਪਿੱਛੋਂ ਜਿਹੜਾ ਆਪਾਂ ਡੈਮਾਂ ਤੋਂ ਛੱਡਿਆ ਗਿਆ, ਤੇ ਜੇ ਗੱਲ ਕੀਤੀ ਜਾਵੇ ਇੱਕ ਲੱਖ ਪੈਂਹਠ ਹਜ਼ਾਰ ਕਿਊਸਕ ਜਿਹੜਾ ਪਾਣੀ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਅੱਗੇ ਹਥਾੜ ਖੇਤਰ ਨੂੰ ਜਾ- ਜਾ ਰਿਹਾ। ਜੇ ਗੱਲ ਕੀਤੀ ਜਾਵੇ ਡੈਮ ਦੇ ਸਾਰੇ ਗੇਟ ਖੋਲ੍ਹੇ ਗਏ ਨੇ ਔਰ ਇੱਕ ਲੱਖ ਪੈਂਹਠ ਹਜ਼ਾਰ ਕਿਊਸਕ ਜਿਹੜਾ ਪਾਣੀ ਆ ਹਥਾੜ ਖੇਤਰ ਨੂੰ ਦਰ- ਹਥਾੜ ਖੇਤਰ ਦੇ ਵਿੱਚ ਦਰਿਆ ਦੇ ਵਿੱਚ ਛੱਡਿਆ ਗਿਆ ਕਿ ਜਾਂ ਜਿਸ ਦੇ ਨਾਲ ਅਗਲੇ ਪਾਸੇ ਜਿੱਥੇ ਕ- ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਸੈਂਕੜੇ ਏਕੜ ਏਕੜ ਜਿਹੜੀਆਂ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਉਹ ਦਰਿਆ ਦੇ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ। ਜੇ ਗੱਲ ਕੀਤੀ ਜਾਏ ਤਾਂ ਨਹਿਰਾਂ ਨੇ, ਫਿਰੋਜ਼ਪੁਰ ਫੀਡਰ ਤੇ ਰਾਜਸਥਾਨ ਫੀਡਰ ਨਹਿਰਾਂ ਨੇ, ਉਹਨਾਂ ਦੇ ਵਿੱਚ ਨੌਂ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਹੈ। ਜੇ ਗੱਲ ਕੀਤੀ ਜਾਵੇ ਬੀਤੇ ਦੋ ਤਿੰਨ ਦਿਨ ਤੋਂ ਜਿਹੜਾ ਅੱਜ ਜਿਹੜਾ ਪਾਣੀ ਆ ਪੰਜਾਹ ਹਜ਼ਾਰ ਕਿਊਸਕ ਦੇ ਕਰੀਬ ਜਿਹੜਾ ਪਾਣੀ ਵੱਧ ਕੇ ਦਰਿਆ ਦੇ ਵਿੱਚ ਆ ਰਿਹਾ ਹੈ। ਔਰ ਜੇ ਜੇ ਗੱਲ ਕੀਤੀ ਜਾਵੇ ਅੱਜ ਬਾਰਿਸ਼ ਦਾ ਮੌਸਮ ਮੌਸਮ ਹੈ, ਬਾਰਿਸ਼ ਪੈ ਰਹੀ ਹੈ, ਜੇ ਗ- ਮੌ- ਮੌਸਮ ਵਿਭਾਗ ਅਨੁਸਾਰ ਜੇ ਦੋ ਤਿੰਨ ਦਿਨ ਬਾਰਿਸ਼ ਬਾਰਿਸ਼ ਹੋਰ ਪੈਣ ਦੇ ਅਨੁਮਾਨ ਹੈ, ਜਿਸ ਕਾਰਨ ਪਾ- ਦਰਿਆ ਦੇ ਵਿੱਚ ਪਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੱਧ ਸਕਦਾ ਹੈ। ਠੀਕ ਹੈ ਬੈਰਾਜ ਹੈ, ਜਿੱਥੇ ਆ ਪਹਾੜਾਂ ਤੋਂ, ਡੈਮਾਂ ਤੋਂ ਪਾਣੀ ਛੱਡਿਆ ਗਿਆ। ਜੇ ਗੱਲ ਕੀਤੀ ਜਾਵੇ ਅੱਜ ਇੱਕ ਲੱਖ ਛਿਆਸੀ ਹਜ਼ਾਰ ਕਿਊਸਕ ਜਿਹੜਾ ਪਾਣੀ ਪਿੱਛੋਂ ਜਿਹੜਾ ਆਪਾਂ ਡੈਮਾਂ ਤੋਂ ਛੱਡਿਆ ਗਿਆ, ਤੇ ਜੇ ਗੱਲ ਕੀਤੀ ਜਾਵੇ ਇੱਕ ਲੱਖ ਪੈਂਹਠ ਹਜ਼ਾਰ ਕਿਊਸਕ ਜਿਹੜਾ ਪਾਣੀ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਅੱਗੇ ਹਥਾੜ ਖੇਤਰ ਨੂੰ ਜਾ- ਜਾ ਰਿਹਾ। ਜੇ ਗੱਲ ਕੀਤੀ ਜਾਵੇ ਡੈਮ ਦੇ ਸਾਰੇ ਗੇਟ ਖੋਲ੍ਹੇ ਗਏ ਨੇ ਔਰ ਇੱਕ ਲੱਖ ਪੈਂਹਠ ਹਜ਼ਾਰ ਕਿਊਸਕ ਜਿਹੜਾ ਪਾਣੀ ਆ ਹਥਾੜ ਖੇਤਰ ਨੂੰ ਦਰ- ਹਥਾੜ ਖੇਤਰ ਦੇ ਵਿੱਚ ਦਰਿਆ ਦੇ ਵਿੱਚ ਛੱਡਿਆ ਗਿਆ ਕਿ ਜਾਂ ਜਿਸ ਦੇ ਨਾਲ ਅਗਲੇ ਪਾਸੇ ਜਿੱਥੇ ਕ- ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਸੈਂਕੜੇ ਏਕੜ ਏਕੜ ਜਿਹੜੀਆਂ ਹਜ਼ਾਰਾਂ ਏਕੜ ਫਸਲਾਂ ਜਿਹੜੀਆਂ ਨੇ ਉਹ ਦਰਿਆ ਦੇ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ। ਜੇ ਗੱਲ ਕੀਤੀ ਜਾਏ ਤਾਂ ਨਹਿਰਾਂ ਨੇ, ਫਿਰੋਜ਼ਪੁਰ ਫੀਡਰ ਤੇ ਰਾਜਸਥਾਨ ਫੀਡਰ ਨਹਿਰਾਂ ਨੇ, ਉਹਨਾਂ ਦੇ ਵਿੱਚ ਨੌਂ ਹਜ਼ਾਰ ਕਿਊਸਕ ਪਾਣੀ ਛੱਡਿਆ ਗਿਆ ਹੈ। ਜੇ ਗੱਲ ਕੀਤੀ ਜਾਵੇ ਬੀਤੇ ਦੋ ਤਿੰਨ ਦਿਨ ਤੋਂ ਜਿਹੜਾ ਅੱਜ ਜਿਹੜਾ ਪਾਣੀ ਆ ਪੰਜਾਹ ਹਜ਼ਾਰ ਕਿਊਸਕ ਦੇ ਕਰੀਬ ਜਿਹੜਾ ਪਾਣੀ ਵੱਧ ਕੇ ਦਰਿਆ ਦੇ ਵਿੱਚ ਆ ਰਿਹਾ ਹੈ। ਔਰ ਜੇ ਜੇ ਗੱਲ ਕੀਤੀ ਜਾਵੇ ਅੱਜ ਬਾਰਿਸ਼ ਦਾ ਮੌਸਮ ਮੌਸਮ ਹੈ, ਬਾਰਿਸ਼ ਪੈ ਰਹੀ ਹੈ, ਜੇ ਗ- ਮੌ- ਮੌਸਮ ਵਿਭਾਗ ਅਨੁਸਾਰ ਜੇ ਦੋ ਤਿੰਨ ਦਿਨ ਬਾਰਿਸ਼ ਬਾਰਿਸ਼ ਹੋਰ ਪੈਣ ਦੇ ਅਨੁਮਾਨ ਹੈ, ਜਿਸ ਕਾਰਨ ਪਾ- ਦਰਿਆ ਦੇ ਵਿੱਚ ਪਾਣੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੱਧ ਸਕਦਾ ਹੈ। ਪਵਨ ਸ਼ਰਮਾ, PTC news, Harike Pattan, Tarn Taran.